ਸੋ ਸਾਡੇ ਵੱਲੋਂ ਗਾਇਆ ਗਿਆ ਟਰੈਕ Charche Chamara De, ਜੋ ਕਿ ਅਸੀਂ ਆਪ ਸਭ ਦੀ ਨਜ਼ਰ ਕਰਨ ਜਾ ਰਹੇ ਹਾਂ। ਵੱਡੇ ਵੱਡੇ ਅਹੁਦੇ ਅੱਜ ਕੱਲ੍ਹ ਵਿੱਚ ਸਰਕਾਰਾਂ ਦੇ, ਵੱਡੇ ਵੱਡੇ ਅਹੁਦੇ ਅੱਜ ਕੱਲ੍ਹ ਵਿੱਚ ਸਰਕਾਰਾਂ ਦੇ, ਹਮਰਾ ਤੇ ਫੋਰਚੂਨਰਾਂ ਖੜੀਆਂ ਘਰ ਚਮਾਰਾਂ ਦੇ, ਤਾਈਓ ਚਰਚੇ ਹੁੰਦੇ ਆ ਹਰ ਥਾਂ ਚਮਾਰਾਂ ਦੇ। ਹਰ ਖੇਤਰ ਵਿੱਚ ਅੱਜ ਕੱਲ੍ਹ ਮੱਲਾਂ ਮਾਰੀ ਜਾਂਦੇ ਆ, ਰਾਜ ਸੱਤਾ ਹੱਥ ਲੈਣ ਦੀ ਕਰੀ ਤਿਆਰੀ ਜਾਂਦੇ ਆ, ਰਾਜ ਸੱਤਾ ਹੱਥ ਲੈਣ ਦੀ ਕਰੀ ਤਿਆਰੀ ਜਾਂਦੇ ਆ।
ਰਾਜ ਸੱਤਾ
ਆਉਣ ਨੀ ਦਿੰਦੇ ਮਿਸ਼ਨ ਕਦੇ ਵੀ ਵਿੱਚ ਰਡਾਰਾਂ ਦੇ, ਆਉਣ ਨੀ ਦਿੰਦੇ ਮਿਸ਼ਨ ਕਦੇ ਵੀ ਵਿੱਚ ਰਡਾਰਾਂ ਦੇ, ਹਮਰਾ ਤੇ ਫੋਰਚੂਨਰਾਂ ਖੜੀਆਂ ਘਰ ਚਮਾਰਾਂ ਦੇ, ਤਾਈਓ ਚਰਚੇ ਹੁੰਦੇ ਆ ਹਰ ਥਾਂ ਚਮਾਰਾਂ ਦੇ। ਹੈਲੀਕਾਪਟਰ ਏਅਰਲਾਈਨਾਂ ਵੀ ਨਾਂ ਲਿਖਵਾ ਲਈਆਂ,
ਵੱਡੇ ਵੱਡੇ ਮਾਲਾਂ 'ਚ ਹਿੱਸੇਦਾਰੀਆਂ ਪਾ ਲਈਆਂ।
ਵੱਡੇ ਵੱਡੇ ਮਾਲਾਂ 'ਚ ਹਿੱਸੇਦਾਰੀਆਂ ਪਾ ਲਈਆਂ। ਥੰਮਣ ਵਾਲੀਏ ਚਾਂਦੀ ਵਰਗੇ ਯਾਰ ਆ ਯਾਰਾਂ ਦੇ, ਥੰਮਣ ਵਾਲੀਏ ਚਾਂਦੀ ਵਰਗੇ ਯਾਰ ਆ ਯਾਰਾਂ ਦੇ, ਹਮਰਾਂ ਤੇ ਫੋਰਚੂਨਰਾਂ ਖੜੀਆਂ ਘਰ ਚਮਾਰਾਂ ਦੇ, ਤਾਈਓ ਚਰਚੇ ਹੁੰਦੇ ਆ ਹਰ ਥਾਂ ਚਮਾਰਾਂ ਦੇ। ਸੋ ਸਾਡੇ ਵੱਲੋਂ ਗਾਇਆ ਗਿਆ ਇਹ ਟਰੈਕ Charche Chamara De, ਸੋ ਜਿਸ ਨੂੰ ਲਿਖਿਆ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਚਾਂਦੀ ਥੰਮਣ ਵਾਲੀਆ ਜੀ ਦੀ ਕਲਮ ਤੋਂ, ਸੋ ਜਿਸ ਨੂੰ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ ਹੈ H1Y guru ravidass ji company ਵੱਲੋਂ। ਇਹ YouTube ਤੇ ਰਿਲੀਜ਼ ਹੋ ਚੁੱਕਾ ਹੈ ਸ਼ਬਦ। ਸੋ ਤੁਸੀਂ ਸਾਰੀ ਸੰਗਤ ਇਸ ਗੀਤ ਨੂੰ ਵੇਖੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਜੀ। ਜੈ ਗੁਰੂਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ Jan Punjabi News ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, Jan Punjabi News.